Uh, 29 ਜੁਲਾਈ ਨੂੰ ਸਵੇਰੇ ਚਕਲੋਤ ਪਿੰਡ ਮਾਚੀਵਾੜਾ ਸਾਹ ਦੇ ਵਿੱਚ ਪੈਂਦਾ ਹੈਗਾ ਉੱਥੇ ਇੱਕ ਕਰੇ ਵੜ ਕੇ ਕੁਝ ਲੋਕਾਂ ਨੇ ਜਸਪ੍ਰੀਤ ਨਾ ਦੇ ਪਰਸਨ ਦੇ ਉੱਪਰ ਫਾਇਰਿੰਗ ਕੀਤੀ ਸੀਗੀ ਉਹਦੇ ਅੰਡਰ ਫਿਰ ਐਫ ਆਰ ਦਰਜ ਕੀਤੀ ਗਈ ਇਨੀਸ਼ੀਅਲੀ ਜੋ ਫੈਮਿਲੀ ਹੈ ਉਹਨਾਂ ਨੇ ਆਪਣਾ ਇੱਕ ਪਰਿਵਾਰਿਕ ਵਿਵਾਦ ਇੱਕ ਕੰਦ ਨੂੰ ਲੈ ਕੇ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਅਗੇਂਸਟ ਹੀ ਇਲਜ਼ਾਮ ਲਾਏ ਸੀਗੇ ਤੇ ਫਿਰ ਉਹਨਾਂ ਨੂੰ ਵੀ ਅਰੈਸਟ ਕਰਕੇ ਫਿਰ ਪੁੱਛਗਿੱਛ ਕੀਤੀ ਗਈ ਤੇ ਉਦੋਂ ਬਾਅਦ ਜਦੋਂ ਪੁਲਿਸ ਨੇ ਜੋ ਸੀਸੀਟੀਵੀ ਕੈਮਰਾਜ਼ ਨੂੰ ਚੈੱਕ ਕਰਦੇ ਹੋਏ ਕਿਉਂਕਿ ਗੱਡੀ ਦੇ ਵਿੱਚ ਚਾਰ ਪਰਸਨ ਲੱਗਦੇ ਸੀਗੇ ਇਨੀਸ਼ially ਉਹਨਾਂ ਦੀ ਟ੍ਰੇਲ ਕਰਦੇ ਕਰਦੇ ਜੋ ਸੀਆਈ ਦੀ ਟੀਮ ਹੈ ਐਸਪੀ ਡੀ ਸਾਹਿਬ ਦੇ ਅੰਡਰ ਚਾਰ ਟੀਮਸ ਵੱਖਰੀ ਵੱਖਰੀ ਟੀਮਸ ਬਣਾਈ ਗਈਆਂ ਸੀਗੀਆਂ ਜਿਨ੍ਹਾਂ ਦੀ ਅਗਵਾਈ ਡੀਐਸਪੀ ਤਰਲੋਚਨ ਤੇ ਡੀਐਸਪੀ ਡੀ ਕਰ ਰਹੇ ਸੀਗੇ ਤੇ ਸਾਰੀ ਕਿ ਸਾਰੀ ਟੀਮਸ ਆਪਣਾ ਇਹ ਸੀਸੀਟੀਵੀ ਨੂੰ ਚੈੱਕ ਕਰਦੇਵੇ ਫਗਵਾੜਾ ਤੱਕ ਪਹੁੰਚੀ ਤੇ ਉਦੋਂ ਬਾਅਦ ਫਿਰ ਪਤਾ ਲੱਗਿਆ ਕਿ ਜੋ ਐਕਚੁਅਲ ਸ਼ੂਟਰਸ ਸੀਗੇ ਤੇ ਜਿਨ੍ਹਾਂ ਨੇ ਕਤਲ ਨੂੰ ਅੰਜਾਮ ਦਿੱਤਾ ਸੀਗਾ ਉਹ ਕੌਣ ਸੀਗੇ ਤੇ ਉਥੋਂ ਸਾਨੂੰ ਗੱਡੀ ਟਰੇਸ ਹੋਈ ਗੱਡੀ ਟਰੇਸ ਹੋਣ ਦੇ ਸਾਥ ਹੀ ਫਿਰ ਇੱਕ ਪਰਸਨ ਸਲੀਮ ਨਾਮ ਦਾ ਜੋ ਅਕਿਊਜ਼ਡ ਹੈ ਦੇ ਵਿੱਚ ਉਹਨੂੰ ਅਰੈਸਟ ਕੀਤਾ ਗਿਆ ਉਦੇ ਘਰੋਂ ਉਹਦੀ ਵਾਈਫ ਦੇ ਕੋਲੋਂ ਵੀ ਇੱਕ ਵੈਪਨ ਰਿਕਵਰ ਹੋਇਆ ਉਹਦੇ ਬ੍ਰਦਰ ਦੇ ਕੋਲੋਂ ਵੀ ਕੁਝ ਕਾਰਤੂਸ ਵਗੈਰੇ ਰਿਕਵਰ ਹੋਏ ਉਹਦੋਂ ਉਹਦੇ ਨਾਲ ਨਾਲ ਹੀ ਜੋ ਇਹ ਸਲੀਮ ਅਕਿਊਜ਼ਡ ਹੈਗਾ ਇੱਕ ਜਸਵਿੰਦਰ ਨਾਮ ਦੇ ਪਰਸਨ ਦੇ ਘਰੇ ਜਿਨੇ ਇਹਨੂੰ ਪਨਾਹ ਦਿੱਤੀ ਸੀਗੀ ਉਹਦੇ ਘਰੇ ਮਿਲਿਆ ਤੇ ਜਦੋਂ ਆ ਅਰੈਸਟ ਸਾਡੀਆ ਹੋਈਆਂ ਉਦੋਂ ਬਾਅਦ ਫਿਰ ਪੂਰਾ ਪੂਰਾ ਜੋ ਵਜਾਏ ਇਨਸਟੈਂਟ ਸੀਗਾ ਜੋ ਵਜਾਏ ਵਾਰਦਾਤ ਸੀਗਾ ਪਤਾ ਲੱਗਿਆ ਕੀ ਸਲੀਮ ਨੇ ਸਾਨੂੰ ਦੱਸਿਆ ਕਿ ਇੱਕ ਸਾਬੀ ਨਾਮ ਦਾ ਪਰਸਨ ਹੈ ਜੋ ਜਿਹਦੇ ਪਿਛੋਕੜ ਨਵਾਂ ਸ਼ਹਿਰ ਦੀ ਹੈ ਉਹ ਯੂਐਸ ਦੇ ਵਿੱਚ ਰਹਿੰਦਾ ਹੈ ਉਹਦੇ ਨਾਲ ਇੱਕ ਗਿੰਦਾ ਨਾ ਦਾ ਪਰਸਨ ਉਹਦੇ ਨਾਲ ਪਹਿਲਾਂ ਰਹਿੰਦਾ ਸੀਗਾ ਇੱਕ ਸਨੀ ਤੋਂ ਜੋ ਜਸਪ੍ਰੀ ਜਿਹਦੇ ਉੱਪਰ 29 ਜੁਲਾਈ ਨੂੰ ਫਾਇਰਿੰਗ ਹੋਈ ਸੀਗੀ ਉਹਦਾ ਬ੍ਰਦਰ ਸਨੀ ਹੈਗਾ ਉਹਦੇ ਨਾਲ ਸਾਬੀ ਦੀ ਕੁਛ ਅਣਬਣੋ ਦੀ ਵਾਈਫ ਨੂੰ ਲੈ ਕੇ ਕੁਝ ਹੋ ਗਈ ਸੀਗੀ ਔਰ ਰੰਜਿਸ਼ ਨੂੰ ਕਰਕੇ ਸਾਬੀ ਨੇ ਅ ਜਨੀ ਦੇ ਪਰਿਵਾਰ ਤੇ ਉੱਪਰ ਫਾਇਰਿੰਗ ਨੂੰ ਅੰਜਾਮ ਦਿੱਤਾ ਤੇ ਉਸ ਤੋਂ ਬਾਅਦ ਫਿਰ ਟੈਕਨੀਕਲੀ ਸਾਰੇ ਕੇ ਸਾਰੇ ਕੜੀ ਤੋਂ ਕੜੀ ਜੋੜ ਦੇਵੇ ਜੋ ਸਾਡੀ ਟੀਮਸ ਹੈ ਉਹਨਾਂ ਨੇ ਅੱਗੇ ਇੱਕ ਤਰुण ਕਾਤਿਆ ਜੋ ਕਿ ਇਹਦੇ ਵਿੱਚ ਵਨ ਆਫ ਦਾ ਸ਼ੂਟਰ ਸੀਗਾ ਉਸ ਜੋ ਵਾਰਦਾਤ ਹੈ ਉਹਨੂੰ ਦਿੱਲੀ ਤੋਂ ਅਰੈਸਟ ਕੀਤਾ ਗਿਆ ਉਦੋਂ ਬਾਅਦ ਗੋਤਮ ਨਾਮ ਦਾ ਸ਼ਖਸ ਉਹਨੂੰ ਅੰਬਾਲਾ ਰੇਲਵੇ ਸਟੇਸ਼ਨ ਤੋਂ ਅਰੈਸਟ ਕੀਤਾ ਗਿਆ ਉਹ ਉਸ ਦਿਨ ਜੋ ਆਲਟੋ ਗੱਡੀ ਵਾਰਦਾਤ ਦੇ ਵਿੱਚ ਇਸਤੇਮਾਲ ਹੋਈ ਸੀਗੀ ਉਹਨੂੰ ਚਲਾ ਰਿਹਾ ਸੀਗਾ ਇਸ ਦੇ ਨਾਲ ਨਾਲ ਹੀ ਅ ਅੱਗੇ ਹੋਰ ਜੋ ਦੋ ਹੋਰ ਸ਼ੂਟਰ ਸੀਗੇ ਸੁਖਵਿੰਦਰ ਕਾਲਾ ਹੈਗਾ ਜੋ ਫਗਵਾੜੇ ਦਾ ਹੈਗਾ ਉਹਦੀ ਪਾਲ ਅਜੇ ਚੱਲ ਰਹੀ ਹੈਗੀ ਉਹਦੇ ਨਾਲ ਇੱਕ ਸੰਜੂ ਨਾ ਦਾ ਵਿਅਕਤੀ ਹੈ ਜਿਹਦਾ ਪੂਰਾ ਨਾਮ ਜਸਵਿੰਦਰ ਹੈਗਾ ਤੇ ਉਹ ਹਜੇ ਪੁਲਿਸ ਉਹਦੀ ਵੀ ਪਾਲ ਕਰ ਰਹੀ ਹੈ ਹੀ ਇਸ ਹੇਰ ਟੂ ਬੀ ਅਰੈਸਟਡ ਤੇ ਇਹ ਸਾਰਾ ਕਸਾਰਾ ಪ್ರಕರಣ ਜੋ ਸੀਗਾ ਕਿ ਸੰਜੂ ਤਾਤਿਆ ਤਰਨ ਉਰਫ ਕਾਤਿਆ ਸੰਜੂ ਸੁਖਵਿੰਦਰ ਕਾਲਾ ਗੌਤਮ ਤੇ ਇਹਨਾਂ ਦੇ ਨਾਲ ਇੱਕ ਦੀਪਕ ਗੋਰਾ ਨਾਦਾ ਪਰਸਨ ਇਹਨਾਂ ਨੇ ਆ ਕੇ ਵਾਰਦਾਤ ਨੂੰ ਅੰਜਾਮ ਦਿੱਤਾ ਇਹਨਾਂ ਦੇ ਜੋ ਸਾਥ ਜਿਨ੍ਹਾਂ ਨੇ ਦਿੱਤਾ ਇਥੇ ਫਾਈਨਾਂਸਿੰਗ ਕਰਨ ਦੇ ਲਈ ਪੂਰਾ ਪੂਰਾ ਜੋ ਵਾਰਦਾਤ ਹੈ ਉਹਦੇ ਵਿੱਚ ਅੱਗੇ ਇੰਦਰਪ੍ਰੀਤ ਔਰ ਇੱਕ ਹਰਦੀਪ ਨਾਦੇ ਪਰਸਨ ਹੈ ਜੋ ਮਹਿਤਪੁਰ ਔਰ ਮਹਿਤਪੁਰ ਨਵਾਂ ਸ਼ਹਿਰ ਦੇ ਹੀ ਹਨ ਇਹਨਾਂ ਨੇ ਅੱਗੇ ਪੈਸੇ ਇਹਨਾਂ ਨੂੰ ਫੜਾਏ ਸੀਗੇ ਸਾਬੀ ਦੇ ਕਹਿਣ ਤੋਂ ਉਹਦੇ ਨਾਲ ਨਾਲ ਹੀ ਇੱਕ ਇਹਦੇ ਵਿੱਚ ਜੋ ਸਲੀਮ ਦੀ ਵਾਈਫ ਨਾਜ਼ੀਆ ਮੈਂ ਤੁਹਾਨੂੰ ਦੱਸ ਰਿਹਾ ਕਿ ਉਹਦੇ ਕੋਲ ਵੈਪਨ ਵਗੈਰੇ ਰਿਕਵਰ ਟੋਟਲ ਇਹਦੇ ਵਿੱਚ ਇਸ ਕੇਸ ਦੇ ਵਿੱਚ ਹੁਣ ਤੱਕ 8 ਅਰੈਸਟ ਹੋ ਚੁੱਕੇ ਹਨ ਨੇ ਤਿੰਨ ਅਰੈਸਟ ਹੋਣੇ ਬਾਕੀ ਨੇ ਆਈਡੈਂਟੀਫਾਈ ਹੋ ਚੁਕੇ ਪੁਲਿਸ ਜਲਦ ਉਨ੍ਹਾਂ ਨੂੰ ਵੀ ਫੜ ਲੇਗੀ ਟੋਟਲ ਰਿਕਵਰੀ ਇਸ ਕੇਸ ਦੇ ਵਿੱਚ ਤਿੰਨ ਵੈਪਨ ਦੋ 30 ਬੋਰ ਦੇ ਪਿਸਟਲਸ ਉਹਨਾਂ ਦੇ ਨਾਲ ਚਾਰ ਮੈਗਜ਼ੀਨਸ ਇੱਕ 32 ਬੋਰ ਦਾ ਪਿਸਟਲ ਉਹਦੇ ਨਾਲ ਦੋ ਮੈਗਜ਼ੀਨਸ ਟੋਟਲ 45 ਦੇ ਤਕਰੀਬਨ ਲਾਈਵ ਰਾਉਂਡਸ ਤੇ ਵਾਰਦਾਤ ਦੇ ਦੌਰਾਨ ਜੋ ਇਸਤੇਮਾਲ ਕੀਤੀ ਹੋਈ ਆਲਟੋ ਕਾਰ ਸੀਗੀ ਇਹ ਸਾਰੀ ਚੀਜ਼ ਬਰਾਮਦ ਹੋ ਗਈਆਂ ਨੇ ਇਨਾਦਾ ਜਿੰਨੇ ਵੀ ਅਕਿਊਜ਼ਡ ਹੈ ਇਨਾਦਾ ਵਾਰਦਾਤ ਦੇ ਨਾਲ ਜੋ ਜੋ ਇਨਾਦਾ ਕਨੈਕਸ਼ਨ ਹੈ ਉਹ ਐਵੀਡੈਂਸ਼ਰੀ ਤਰੀਕੇ ਨਾਲ ਉਹ ਵੀ ਕਨਫਰਮ ਕਰ ਲਿਆ ਗਿਆ ਹੈ ਤੇ ਅੱਗੇ ਜੀਵੇ ਹੋਰ ਵੀ ਇਸ ਕੇਸ ਦੇ ਵਿੱਚ ਅਰੈਸਟ ਵਗੈਰਾ ਹੋਣਗੇ ਉਹ মিডিਆ ਸਾਥੀਆਂ ਦੇ ਨਾਲ ਸਾਂਝੀ ਕਰਦੇ ਜਾਏਗੇ ਇਹਨਾਂ ਨੇ ਵੈਪਨ ਜੋ ਇਨਾਦਤ ਇਹ ਤਰຸນ ਹੈਗਾ ਆ ਵੀ ਵੈਪਨ ਪ੍ਰੋਵਾਈਡ ਕਰਦਾ ਸੀਗਾ ਸਲੀਮ ਦੇ ਕੋਲ ਸੀਗੇ ਤੇ ਅੱਗੇ ਇਨਾਦਾ ਜੋ ਵੈਪਨ ਦੀ ਪੂਰੀ ਟ੍ਰੇਲ ਹੈ ਜੀਵੇ ਮੈਂ ਤੁਹਾਨੂੰ ਕਿਹਾ ਅਰੈਸਟ ਹੋਈਆਂ ਸੀਗੀਆਂ ਤੇ ਨਾਦਾ ਹੁਣ ਤੱਕ ਜੋ ਜੋ ਟ੍ਰੇਲਰ ਵੋ ਐਸਟੈਬਲਿਸ਼ ਹੋ ਗਏ ਫਾਈਲ ਦੇ ਉੱਪਰ ਤੇ ਇਹਦੇ ਨਾਲ ਜੋ ਪੈਸੇ ਵੀ ਇਨਾਂ ਨੇ ਪ੍ਰੋਵਾਈਡ ਕੀਤੇ ਅੰਦਰ ਪ੍ਰੀਤੁਰ ਹਰਦੀਪ ਨਾਦਾ ਪਰਸਨ ਇਨਾਂ ਨੇ ਇਹਨਾਂ ਨੂੰ ਉਹ ਕੀਤੇ ਇੱਕ ਹੋਰ ਜੋ ਸ਼ਖਸ ਹੈਗਾ ਇਹਦੇ ਨਾਲ ਨਾਲ ਮੈਂ ਮੀਡੀਆ ਦੇ ਨਾਲ ਸਾਂਝਾ ਕਰਨਾ ਚਾਹੁੰਦੀ ਕਿਉਂਕਿ ਉੱਥੋਂ ਵੈਪਨ ਦਾ ਕਲੀਅਰ ਹੋ ਜਾਂਦਾ ਜੋ ਸਾਬੀਏ ਦੇ ਨਾਲ ਮੈਂ ਤੁਹਾਨੂੰ ਦੱਸਿਆ ਇੱਕ ਸਨੀ ਤੇ ਗਿੰਦਾ ਗਿੰਦਾ ਜੋ ਹੈਗਾ ਉਹਦਾ ਬ੍ਰਦਰ ਹੈਗਾ ਉੱਥੇ ਚਮ ਸ਼ਮਕੌਰ ਸਾਬ ਦੇ ਵਿੱਚ ਇੱਕ 9 ਮਈ ਨੂੰ ਇੱਕ ਹੋਈ ਸੀਗੀ ਫਾਇਰਿੰਗ ਦਾ ਕੇਸ ਹੋਇਆ ਸੀਗਾ ਉਹਦੇ ਬ੍ਰਦਰ ਦੇ ਉੱਪਰ ਵੀ ਸਾਬੀ ਨੇ ਥਰੂ ਇੱਕ ਕੋਗਾ ਨਾ ਦਾ ਪਰਸਨ ਉਹਦੇ ਥਰੂ ਫਾਇਰਿੰਗ ਕਰਾਈ ਸੀਗੀ ਉਹਨੇ ਇਹਨਾਂ ਨੂੰ ਵੈਪਨ ਪ੍ਰੋਵਾਈਡ ਕੀਤੇ ਸੀਗੇ ਇਹ ਮੋਸਟਲੀ ਕੁਝ ਫਗਵਾੜਾ ਦੇ ਹਨ ਕੁਝ ਲੁਧਿਆਣਾ ਇੱਕ ਜੋ ਤਰुण ਹੈਗਾ ਪੀ ਪਿਚੋਕੜ ਇਹ ਲੁਧਿਆਣੇ ਦੀ ਬਟ ਪ੍ਰੈਜ਼ੈਂਟਲੀ ਅੰਮਾਲਾ ਚ ਰਹਿ ਰਿਹਾ ਸੀਗਾ ਤੇ ਗੌਤਮ ਜੋ ਹੈ ਉਹ ਵੀ ਲੁਧਿਆਣੇ ਦਾ ਹੈਗਾ ਤੇ ਬਟ ਉਹਦੀ ਅਰੈਸਟ ਅੰਮਾਲੇ ਤੋਂ ਹੋਈ ਹੈ ਇੱਕ ਵਿੱਕੀ ਨਾ ਦਾ ਪਰਸਨ ਹੈ ਉਹ ਵੀ ਲੁਧਿਆਣੇ ਦਾ ਹੈਗਾ ਨਵਾਂ ਸ਼ਹਿਰ ਦੇ ਕੁਝ ਇਹ ਅਕਿਊਜ਼ਡ ਹੈ ਤੇ ਇਹਦੇ ਨਾਲ ਨਾਲ ਇੱਕ ਫਿਰੋਜ਼ਪੁਰ ਦਾ ਵੀ ਇੱਕ ਐਂਗਲ ਇਹਦੇ ਵਿੱਚ ਨਿਕਲੇ ਇਹ ਸਾਰੇ ਕੇ ਸਾਰੇ ਕਿਉਂਕਿ ਜੋ ਦੀ ਵਾਈਫ ਹੈ ਉਹਦੇ ਖਾਤੇ ਦੇ ਵਿੱਚ ਪੈਸੇ ਆਏ ਹੋਏ ਤੋ ਸ਼ੀ ਵਾਸ ਬੈਨੇਫਿਸ਼ਰੀ ਆਫ ਦਿ ਕ੍ਰਾਈਮ ਦੂਜਾ ਉਹਦੇ ਕੋਲੋਂ ਵੈਪਨ ਰਿਕਵਰ ਹੋਇਆ ਹੈਗਾ ਉਹਦੇ ਬ੍ਰਦਰ ਦੇ ਕੋਲੋਂ ਵੀ ਰਾਉਂਡਸ ਵਗੈਰਾ ਰਿਕਵਰ ਹੋਏ ਕਰੇ ਕ੍ਰਾਈਮ ਤੋਂ ਬਾਅਦ ਜੋ ਅਕਿਊਜ਼ ਨੇ ਕਪੜੇ ਵਗੈਰਾ ਪਾਇਓ ਸੀਗੇ ਉਹ ਉਹਨਾਂ ਦੇ ਘਰੋਂ ਰਿਕਵਰ ਹੋਏ ਤੇ ਗੱਡੀ ਵੀ ਰਿਕਵਰ ਹੋਈ ਹੈ ਤੇ ਕ੍ਰਾਈਮ ਦੇ ਨਾਲ ਕਾਫੀ ਜ਼ਿਆਦਾ ਉਹਨਾਂ ਦੀ ਅਸੋਸੀਏਸ਼ਨ ਹੈਗੀ ਪਹਿਲਾ ਮੈਂ ਤੁਹਾਨੂੰ ਚਮਕੌਰ ਸਾਹ ਵਾਲਾ ਦੱਸ ਦੂ ਕਿਉਂਕਿ ਉਹ ਅਨਟ੍ਰੇਸ ਪਿਆ ਸੀਗਾ 9 ਮਈ ਦਾ ਇੱਕ ਇਨਸੀਡੈਂਟ ਹੈਗਾ ਤੇ ਉੱਥੇ ਵੀ ਆਹੀ ਜੋ ਅਸੀਂ ਜਿ ਜੋ ਅਕਿਊਜ਼ ਫੜੇ ਆ ਇਹਨਾਂ ਦੇ ਵਿੱਚੋਂ ਜੋ ਵਿੱਕੀ ਔਰ ਇਹ ਤਰुण ਹੈ ਇਹਨਾਂ ਦੀ ਉਸ ਵਾਰਦਾਤ ਦੇ ਵਿੱਚ ਵੀ ਇਹ ਦੋਨਾਂ ਨੇ ਫਾਇਰਿੰਗ ਕੀਤੀ ਸੀਗੀ ਤੇ ਉਸ ਵਾਰਦਾਤ ਨੂੰ ਇੰਜਾਮ ਦਿੱਤਾ ਸੀਗਾ ਤੇ ਇੱਕ ਚਮਕੌਰ ਸਾਹਿਬ ਦਾ ਵੀ ਫਾਇਰਿੰਗ ਦਾ ਕੇਸ ਸਾਡੀ ਟੀਮ ਨੇ ਹੀ ਉਹਨੂੰ ਟ੍ਰੇਸ ਕਰਕੇ ਉਹਨੂੰ ਵੀ ਉਦੋਂ ਇੱਕ ਆਪਣੇ ਪ੍ਰੋਪਰ ਇੱਕ ਐਂਡ ਤੱਕ ਲੈ ਕੇ ਆਈ ਪੁਲਿਸ ਉਹਨੂੰ ਵੀ ਟ੍ਰੇਸ ਕਰਕੇ ਬੰਦੇ ਨੂੰ ਫੜ ਲਿਆ ਗਿਆ ਕਨਸਰਨ ਜ਼ਿਲ੍ਹਿਆਂ ਨੂੰ ਅਸੀਂ ਦੱਸਤਾ ਹੈਗਾ ਤੇ ਇਹਦੇ ਨਾਲ ਨਾਲ ਹੀ ਇਸ ਕੇਸ ਦੇ ਨਾਲ ਸਾਨੂੰ ਕਾਫੀ ਹੋਰ ਕੇਸਸ ਦੇ ਬਾਰੇ ਇਨ ਅਕਿਊਜ਼ ਨੇ ਦੱਸਿਆ ਹੈਗਾ ਸਲੀਮ ਨੇ ਦੱਸਿਆ ਹੈਗਾ ਕਿ ਇਨਾਂ ਨੇ ਆਹੀ ਗੈਂਗ ਦੇ ਕੁਝ ਮੈਂਬਰਸ ਨੇ ਮਿਲ ਕੇ ਗੁਰਾਇਆਂ ਦੇ ਵਿੱਚ ਵੀ ਇਨਾਂ ਨੇ ਇੱਕ ਪਰਸਨ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਸੀਗੀ ਉਹਦਾ ਅਸੀਂ ਕੰਸਰਨ ਜ਼ਿਲ੍ਹੇ ਨੂੰ ਇਨਫੋਰਮ ਕਰਤਾ ਹੈਗਾ ਤਾਂ ਤਾਂ ਕਿ ਉਹ ਵੀ ਇਸ ਚੀਜ਼ ਦੀ ਤਫਤੀਸ਼ ਕਰ ਸਕੇ ਇਹਨਾਂ ਨੇ ਉਸ ਚੀਜ਼ ਨੂੰ ਵੀ ਕੰਫੈਸ ਕੀਤਾ ਹੈ ਇਹਨਾਂ ਨੇ ਇੱਕ ਨਵਾਂ ਸ਼ਹਿਰ ਦੇ ਵਿੱਚ ਫਾਇਰਿੰਗ ਨੂੰ ਅੰਜਾਮ ਦਿੱਤਾ ਸੀਗਾ ਇੱਕ ਬਿੱਲਾ ਨਾ ਦੇ ਪਰਸਨ ਦੇ ਘਰ ਦੇ ਬਾਹਰ ਇਹਨਾਂ ਨੇ 6 ਰਾਉਂਡਸ ਫਾਇਰ ਕੀਤੇ ਸੀਗੇ ਉਹ ਵੀ ਅਸੀਂ ਕੰਸਰਨ ਜ਼ਿਲ੍ਹੇ ਨੂੰ ਦੱਸਤਾ ਹੈਗਾ ਸੋ ਥੈਟ ਉਹ ਆਪਣੀ ਤਫਤੀਸ਼ ਕਰ ਸਕੇ ਤੇ ਹੁਣ ਤੱਕ ਇਹਨਾਂ ਨੇ ਚਾਰ ਬਾਰ ਦਾਤਾ ਦੋ ਪ੍ਰੈਸ ਹੋ ਚੁੱਕੇ ਦੋ ਇਹਨਾਂ ਨੇ ਹੋਰ ਦੱਸਿਏ ਉਹ ਨਾ ਦਾ ਵੀ ਜਲਦ ਹੋ ਜਾਏਗਾ ਇਨਾਂ ਦੇ ਕੁਝ ਮੈਂਬਰਜ਼ ਦੇ ਉੱਪਰ ਪੁਰਾਣੇ ਐਫਆਈਆਰਸ ਵੀ ਹੈ ਇੱਕ ਜੋ ਤਰुण ਹੈਗਾ ਤਰुण ਉਸ ਕਾਤਿਆ ਇਹਦੇ ਉੱਪਰ ਇੱਕ 302 ਦਾ ਹੁਸ਼ਿਆਰਪੁਰ ਦਾ ਇੱਕ ਐਫਆਈਆਰ ਹੈਗੀ ਤੇ ਜੋ ਵਿੱਕੀ ਪਰਸਨ ਹੈਗਾ ਇਹਦੇ ਉੱਪਰ ਇੱਕ ਐਨਡੀਪੀਐਸੀ 2018 ਦੀ ਇੱਕ ਐਫਆਈਆਰ ਹੈ ਬਾਕੀ ਨਾ ਦਾ ਕਿਉਂਕਿ ਇਹਨਾਂ ਨੇ ਆਪ ਹੀ ਕੰਫੈਸ ਕੀਤਾ ਹੈਗਾ ਤੇ ਹੋਰ ਵੀ ਨਾ ਦਾ ਜਿਸ ਜਿਸ ਇਨਸੀਡੈਂਟ ਜਾਂ ਜਿਸ ਜਿਸ ਵਾਰਦਾਤ ਦੇ ਵਿੱਚ ਇਨਾਂ ਦੀ ਸ਼ਮੂਲੀਅਤ ਹੈਗੀ ਉਹਨੂੰ ਵੀ ਫਿਰ ਅੱਗੇ ਅਗਰ ਹੁਣ ਤੱਕ ਇਹ ਫੜੇ ਨਹੀਂ ਗਏ ਸੀਗੇ ਤੇ ਇਹਨਾਂ ਨੂੰ ਅਰੈਸਟ ਕਰਕੇ ਪ੍ਰੋਪਰ ਇੱਕ ਲੌਜੀਕਲ ਐਂਡ ਤੱਕ ਸਾਰੇ ਸਰ ਗਿਰੋਦੇ ਜੋ ਜੋ ਵੀ ਇਹਨਾਂ ਨੇ ਬਾਰਦਾਤਾ ਕੀਤੀਆਂ ਨੇ ਉਹਨੂੰ ਅਸੀਂ ਲੌਜੀਕਲ ਐਂਡ ਤੱਕ ਲੈ ਕੇ ਆਏਗੇ ਅ ਇਹ ਦੇਲਿਕ ਇਸਪਾਰਕ ਲੈ ਕੇ ਉਹ ਜੇ ਉਹ ਅ ਇਹਨਾਂ ਦਾ ਜੋ ਸਾਥੀ ਹੈਗਾ ਉਹਨੇ सोनू ਖਤਰੀ ਨਾਮ ਕੇ ਜੋ ਗੈਂਗਸਟਰ ਹੈਗਾ ਉਹ ਹੀ ਬਾਹਰ ਹੀ ਹੈਗਾ ਉਹਨੂੰ ਪੈਸੇ ਇਨੀਸ਼ੀਅਲੀ ਦਿੱਤੇ ਸੀਗੇ ਸਾਡੀ ਬਾਰਦਾਤ ਤੇ ਨਾਲ ਉਹਦਾ ਲਿੰਕ ਅਸੀਂ ਦੇਖ ਰਹੇ ਕਿਉਂਕਿ ਉਹਦੇ ਹੀ ਸਾਰੇ ਕੁਰਗੇ ਲੱਗਦੇ ਨੇ ਉਦੇ ਨਾਲ ਉਹਦਾ ਕਨੈਕਸ਼ਨ ਬਣਦਾ ਹੈਗਾ ਤੇ ਸੋਨੂ ਖਤਰੀ ਦੀ ਗੈਂਗ ਹੈਗੀ ਅ ਇਸੇ ਏਰੀਆ ਦੇ ਵਿੱਚ ਨਵਾਂ ਸ਼ਹਿਰ ਚਮਕੌਰ ਸਾਭੀ ਸਾਡੇ ਇਸ ਏਰੀਆ ਦੇ ਐਕਟਿਵ ਸ਼ਹਿਰ ਰਹੇ ਹੈ ਗੈਂਗ ਸੁਪਾਰੀ ਕਿੱਲਰ ਦਾ ਇਨਵੈਸਟਿਗੇਸ਼ਨ ਹੋ ਰਹੀ ਹੈ ਨਹੀਂ ਜੀ ਇਹ ਇਹਨਾਂ ਨੇ ਸੁਪਾਰੀ ਹੀ ਕਹਿ ਸਕਦੇ ਉਹਨੇ ਪੈਸੇ ਦੇ ਕੇ ਹੀ ਕਰਾਇਆ ਸਾਭੀ ਨੇ ਅੱਗੇ ਸੋਨੂ ਖਤਰੀ ਔਰ ਕੋਗਾ ਜੋ ਮੈਂ ਤੁਹਾਨੂੰ ਦੋ ਦੱਸੇ ਇਹਨਾਂ ਨੂੰ ਪੈਸੇ ਦੇ ਕੇ ਔਰ ਜੀਵੇਂ ਮੈਂ ਤੁਹਾਨੂੰ ਦੱਸਿਆ ਕਿ ਜੋ ਇੱਕ ਅਕਿਊਜ਼ਡ ਹੈਗਾ ਸਲੀਮ ਉਦੀ ਵਾਈਫ ਦੇ ਖਾਤੇ ਦੇ ਵਿੱਚ ਵੀ ਪੈਸੇ ਆਏ ਆ ਇੰਦਰਪ੍ਰੀਤ ਔਰ ਹਰਦੀਪ ਇਹ ਵੀ ਫਾਈਨਾਂਸਿੰਗ ਹੀ ਕਰਦੇ ਸੀਗੇ ਤੇ ਫਿਰੋਤੀ ਲੈ ਕੇ ਹੀ ਇਹ ਵਾਰਦਾਤ ਨੂੰ ਅੰਜਾਮ ਦੇਣ ਵਾਲਾ ਗੈਂਗ ਹੈਗਾ ਤੇ ਫਿਰੋਤੀ ਦੇ ਬੇਸਿਸ ਤੇ ਫਿਰੋਤੀ ਐਜ਼ ਇਨ ਸੁਪਾਰੀ ਵਾਲਾ ਸੁਪਾਰੀ ਦੇ ਕੇ ਇਹ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸੀਗੇ ਤੇ ਚਾਰ ਇਹਨਾਂ ਨੇ ਫਾਇਰਿੰਗ ਕਬੂਲੀਆਂ ਨੇ ਹੁਣ ਉਹ ਠੀਕ ਹੈਗਾ ਉਹਨੂੰ 5 ਗਨ ਸ਼ਾਟ ਇੰਜਰੀ ਸੀਗੀਆਂ ਨੇ ਪੂਰਨ ਆਊਟ ਆਫ ਡੇਂਜਰ ਹੈ ਔਰ ਉਹ ਦੇ ਆਈ ਥਿੰਕ ਜੇਰੇ ਇਲਾਜ ਹੈਗਾ ਅ ਸਪਤਾ ਅਲਗ ਅਲਗ ਹੈਗਾ ਕੁਝ ਜੁਡੀਸ਼ਲ ਹੋ ਚੁਕੇ ਜਿਨਾਂ ਦੀ ਜਿੰਨਾ ਇਨਵੈਸਟੀਗੇਸ਼ਨ ਸਾਨੂੰ ਉਹ ਨੋਟ ਸੀ ਉਹਨਾਂ ਨੇ ਦੱਸਤਾ ਹੈਗਾ ਉਹਨਾਂ ਦਾ ਰੋਲ ਕਲੀਅਰ ਹੋ ਚੁਕਾ ਹੈ ਜਿਨਾਂ ਦੇ ਕੋਲੋਂ ਹੁਣ ਅੱਗੇ ਔਰ ਸਾਨੂੰ ਲੱਗਦਾ ਹੈ ਕੁਝ ਔਰ ਵੀ ਵਾਰਦਾਤਾ ਹੈ ਜੋ ਇਨਾਨੇ ਕਿਤੀ ਹੈ ਉਹਦਾ ਡਿਟੇਲਸ ਅਜੇ ਲੈਣੀ ਬਾਕੀ ਹੈ ਤੇ ਸਲੀਮ ਦਾ ਸਾਡੇ ਕੋਲ 5 ਦਿਨ ਦਾ ਸੀਗਾ ਤੇ ਬਾਕੀ ਆ ਜਿਨਾਂ ਨੂੰ ਪੇਸ਼ ਕਰਕੇ ਪੁਲਿਸ ਪੁਲਿਸ ਰਿਮਾਂਡ ਦੇ ਲਈ ਅਪਲਾਈ ਕਰੇਗੀ ਥੈਂਕ ਯੂ ਥੈਂਕ ਯੂ